ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਬੇਨਤੀ ਕਰਦਾ ਹਾਂ, ਮੈਂ ਮਾਫੀ ਵੀ ਮੰਗਦਾ ਹਾਂ ਕਿ ਕੱਲ ਰਾਤੀ ਨਾ ਮੈਨੂੰ ਬਾਹਰੋਂ ਫੋਨ ਆਏ। ਉਹ ਕਹਿੰਦੇ, ਬਾਈ ਜੀ, ਕੱਲ ਹਰੀਨੌ ਪਿੰਡ 'ਚ ਜਿਹੜੇ ਤੁਸੀਂ ਪ੍ਰੋਗਰਾਮ ਤੇ ਗਏ ਸੀ, ਗੁਰਪ੍ਰੀਤ ਸਿੰਘ ਨਾਲ ਤੁਹਾਡੀਆਂ ਫੋਟੋਆਂ ਆਈਆਂ ਐ, ਬਈ ਉਹਨੇ ਬਹੁਤ ਅੰਮ੍ਰਿਤਪਾਲ ਸਿੰਘ ਜੀ ਦੀ ਕਿਰਦਾਰ ਕੁਸ਼ੀ ਕੀਤੀ ਹੈ, ਬਹੁਤ ਗਲਤ ਬੋਲਦਾ ਹੈ ਉਹਨਾਂ ਦੇ ਖਿਲਾਫ ਤੇ ਉਹਨਾਂ ਦੀ ਸਿੰਘਣੀ ਦੇ ਖਿਲਾਫ ਵੀ। ਸਾਧ ਸੰਗਤ ਜੀ, ਮੈਂ ਮਾਫੀ ਮੰਗਦਾ ਵੀ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਬਈ ਉਹ ਐਵੇਂ ਕਰਦਾ ਹੈ, ਕਿਉਂਕਿ ਮੇਰੀ ਬਹੁਤ ਮਤਲਬ ਪਿਆਰ ਹੈ ਮੇਰਾ ਅੰਮ੍ਰਿਤਪਾਲ ਜੀ ਲਈ ਮਨ 'ਚ, ਤੇ ਮੈਨੂੰ ਨਹੀਂ ਸੀ ਪਤਾ ਵੀ ਇਹ ਸਾਰਾ ਕੁਝ ਇਸ ਇਹਨੇ ਕੀਤਾ ਹੈ। ਮੈਂ ਸਾਰੀ ਕੌਮ ਤੋਂ ਮਾਫੀ ਮੰਗਦਾ ਇਸ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚੱਲ ਯਾਰ, ਕੋਈ ਨੀ, ਬਹੁਤਾ ਨੀ ਗੁੱਸਾ ਕਰੀਦਾ। ਚੱਲ ਗਲਤੀ ਮੇਰੇ ਤੋਂ ਹੋ ਗਈ, ਮੇਰੀ ਘਰਦਿਆਂ ਨਾਲ ਵੀ ਚੱਲ ਹੋਈ, ਹੋਰ ਬੰਦਿਆਂ ਨਾਲ ਵੀ ਹੋਈ। ਅਗਲਾ ਕਹਿੰਦਾ ਉਹਨਾਂ ਨਾਲ ਬਣੇ ਨਾ ਬਣੇ, ਮੁੰਡੇ ਨੇ ਤਾਂ ਤੇਰੇ ਲਈ ਮਿਹਨਤ ਕੀਤੀ ਨਾ ਦਿਨ ਰਾਤ। ਉਹ ਮੈਂ ਕਿਹਾ ਯਾਰ, ਰਾਤੀ ਮੈਨੂੰ ਪੰਜ ਚਾਰ ਫੋਨ ਆਏ, ਉਹਨਾਂ ਨੇ ਸਾਲੇ ਨੇ ਸਵੇਰ ਤੱਕ ਬਸ ਇੰਨਾ ਮੇਰਾ ਦਿਮਾਗ ਕਰਦਾ, ਦੋ ਤਿੰਨ ਵਜੇ ਤੱਕ ਆਏ। ਮੈਂ ਕਿਹਾ ਮੇਰੇ ਦਿਮਾਗ 'ਚ ਹੀ ਗੱਲ ਬੜੀ, ਮੈਂ ਉੱਠਦੇ ਸਾਰੀ ਵੀਡੀਓ ਪਾਤੀ ਚਾਰ ਹੁੰਦੇ ਸਾਰ।
ਮੈਂ ਕਹਿੰਦਾ ਸਰਬਜੀਤ, ਤੂੰ ਘਰ ਵੀ ਭਰ ਲੈ ਆਪਣਾ, ਭਰ ਲੈ ਚੱਲ ਹਨਾ, ਤੂੰ ਕਦੀ ਕੰਮ ਨਹੀਂ ਕੀਤਾ ਸਾਰੀ ਉਮਰ, ਹੁਣ ਤੇਰਾ ਲੋਟ ਲੱਗਾ, ਤੂੰ ਆਪਣਾ ਘਰ ਭਰ ਲੈ, ਮਗਰ ਸਾਡਾ ਤਾਂ ਛੱਡ ਦੇ ਯਾਰ ਹਨਾ। ਸਰਬਜੀਤ ਨੂੰ ਬੇਨਤੀ ਹੈ ਵੀ ਸਾਡਾ ਤਾਂ ਛਡਵਾ ਕੇ ਦਿਓ, ਸਾਡਾ ਤਾਂ ਜੱਦੀ ਘਰ ਹੈ ਮਾਤਾ ਜੀ ਦਾ, ਸਾਡੀ ਜਿਹੜੀ ਮੰਮੀ ਨੇ ਘਰ ਬਣਾਇਆ ਸੀ ਉਹ ਜੱਦੀ ਘਰ ਹੈ, ਜਿਹੜਾ ਮੇਰੀ ਭੈਣ ਤੇ ਮੇਰੇ ਔਰ ਸਰਬਜੀਤ ਦੇ ਨਾਂ ਤੇ, ਤਿੰਨਾਂ ਤੇ ਤੇ ਉੱਥੇ ਅਸੀਂ ਜਾ ਨਹੀਂ ਸਕਦੇ, ਨਾ ਮੇਰੀ ਭੈਣ ਜਾ ਸਕਦੀ ਹੈ, ਨਾ ਮੈਂ ਜਾ ਸਕਦਾ। ਹੁਣ ਮੈਂ ਮਈ ਵਿੱਚ ਗਿਆ ਸੀ ਇਸੇ ਸਾਲ ਤੇ ਇਹ ਗਾਲਾਂ ਕੱਢਦਾ ਹੈ ਜੀ। ਪੰਥ ਦੇ ਚਰਨਾਂ 'ਚ ਬੇਨਤੀ ਹੈ ਵੀ ਮੈਂ ਵੀ ਉਹਨਾਂ ਦਾ ਬੇਟਾ ਜੀ, ਸਾਡੀ ਵੀ ਸੁਣੋ, ਸਾਨੂੰ ਵੀ ਸਾਡਾ ਹੱਕ ਦਿਵਾਓ ਹਨਾ। ਅਸੀਂ ਤਕਸੀਮ ਦਾ ਕੇਸ ਵੀ ਚੱਲਦਾ ਹੈ ਜੀ ਹਨਾ, ਤਕਸੀਮ ਦਾ ਕੇਸ ਚੱਲਦਾ ਹੈ, ਨਾ ਇਹ ਤਕਸੀਮ ਕਰਦਾ ਘਰ ਦੇ, ਨਾ ਸਾਨੂੰ ਜਾਣ ਵੜਨ ਦਿੰਦਾ।
ਆਪਾਂ ਦੋ ਹਜ਼ਾਰ ਸਤਾਈ ਦਾ ਨਿਸ਼ਾਨਾ ਦੇਖਣਾ ਹੈ, ਆਪਾਂ ਜਿੱਤ ਕੇ ਘਰੇ ਨਹੀਂ ਬਹਿਣਾ। ਆਪਣਾ ਤਾਂ ਗਾਹਾਂ ਨੂੰ ਇਹਨਾਂ ਨੂੰ ਬਾਦਲ ਕਿਆਂ ਨੂੰ ਖਤਮ ਕਰਕੇ ਆਪਣੀ ਧਿਰ ਮੂਹਰੇ ਲਿਆਉਣ ਦਾ ਨਿਸ਼ਾਨਾ ਹੈ। ਲੋਕ ਬਾਈ ਜੀ ਬਾਦਲ ਕਿਆਂ ਦੇ ਮੰਤਰੀਆਂ ਦੇ ਸੰਤਰੀਆਂ ਦੇ ਸਭ ਫੋਨ ਆਉਂਦੇ ਆ ਮੈਨੂੰ।
ਜਿਹੜਾ ਦਸ ਸੌ ਬਿਆਸੀ ਫੇਸ ਪੰਜ ਘਰ ਹੈ, ਜਿਹੜਾ ਬੀਬੀ ਬਿਮਲ ਕੌਰ ਖਾਲਸਾ ਨੇ ਬਣਾਇਆ ਸੀ, ਉਹ ਸਾਨੂੰ ਵਿਰਾਸਤ 'ਚ ਮਿਲਿਆ ਤਿੰਨੇ ਭੈਣਾਂ ਭਰਾਵਾਂ ਨੂੰ। ਮਗਰ ਹੁਣ ਭੈਣ ਤਾਂ ਵਿਆਹ ਕੇ ਆਪਣੇ ਘਰੇ ਚਲੀ ਗਈ, ਸੋਲਾਂ ਸਾਲ ਹੋ ਗਏ ਜੀ। ਮੈਂ ਇੱਥੇ ਆ ਆਸਟ੍ਰੇਲੀਆ, ਸਤਾਰਾਂ ਸਾਲ ਹੋ ਗਏ ਹਨਾ। ਇਹ ਹੁਣ ਪਿੱਛੋਂ ਕਬਜ਼ਾ ਕਰਕੇ ਬੈਠ ਗਿਆ ਤੇ ਸੋਲਾਂ ਸਾਲਾਂ ਤੋਂ ਮੈਂ ਇਹਨੂੰ ਕਦੀ ਪੁੱਛਿਆ ਨਹੀਂ ਕਿਰਾਇਆ ਕਿੰਨਾ ਉਹਦਾ। ਹੁਣ ਸੱਠ ਸੱਤਰ ਅੱਸੀ ਹਜ਼ਾਰ ਰੁਪਏ ਕਿਰਾਇਆ ਆਉਂਦਾ ਕੋਠੀ ਦਾ, ਉਹ ਵੀ ਸੋਲਾਂ ਸਾਲਾਂ ਤੋਂ ਉਹੀ ਰੱਖ ਰਿਹਾ। ਮੈਂ ਕਦੀ ਨਹੀਂ ਕਿਹਾ, ਮੈਂ ਕਿਹਾ ਚੱਲ ਰੱਖ ਲੈਣ ਦੇ, ਕੋਈ ਨਹੀਂ, ਚੱਲ ਮੈਂ ਆਸਟ੍ਰੇਲੀਆ ਆ ਗਿਆ, ਇੱਕ ਇਹਦਾ ਇਹ ਕੰਮ ਨਹੀਂ ਕਰਦਾ, ਵਿਹਲਾ, ਚੱਲ ਇਹਦੀ ਮਦਦ ਹੋ ਜਾਊਗੀ। ਮਗਰ ਇਹ ਤਾਂ ਹੁਣ ਉਸ ਤੇ ਹੱਕ ਜਮਾ ਕੇ ਬੈਠ ਗਿਆ ਜੀ।
ਸਿਮਰਨਜੀਤ ਮਾਨ ਮੂਨ ਹੀ ਖਾਈ ਗਿਆ ਨਾ ਅਸਲ ਵਿੱਚ ਤਾਂ।
ਉਹ ਬਾਈ ਜੀ ਬਸ ਹੁਣ ਤੁਹਾਡੇ ਸਾਹਮਣੇ ਆਪਣੇ ਖਿਲਾਫ ਕੈਂਡੀਡੇਟ ਵੀ ਖੜਾ ਕਰ ਲਿਆ, ਸਾਰਾ ਕੁਝ ਕਰ ਲਿਆ।
ਹੂੰ, ਅੱਛਾ। ਵੀ ਫਿਰ ਤੁਹਾਨੂੰ, ਕਿਉਂਕਿ ਮੇਰੀ ਤਾਂ ਆਪਦੀ ਇੱਛਾ ਵੱਧ ਵੀ ਤੁਹਾਨੂੰ ਵੱਧ ਦਵਾਇਆ ਜਾਵੇ ਹਨਾ ਬਈ, ਕਿਉਂਕਿ ਅੰਮ੍ਰਿਤਪਾਲ ਕੋਲ ਤਾਂ ਬਹੁਤ ਆ ਗਿਆ ਨਾ।
ਠੀਕ ਹੈ ਜੀ। ਆਪਾਂ ਬਾਈ ਹਾਂ,
ਹਾਂ, ਚਲੋ ਜਿੱਤ ਗਏ ਨਾ ਜਿੱਤ ਗਏ ਆਪਣੇ।
ਅੰਮ੍ਰਿਤਪਾਲ ਕੋਲ ਕਿੰਨਾ ਕੁ ਚਲੇ ਗਿਆ ਹੋਣਾ ਵੈਸੇ?
ਸਰਦਾਰ ਸਰਬਜੀਤ ਸਿੰਘ ਖਾਲਸਾ, ਮੌਜੂਦਾ ਮੈਂਬਰ ਪਾਰਲੀਮੈਂਟ ਸਾਹਿਬ, ਤੁਹਾਨੂੰ ਇੱਕ ਬੇਨਤੀ ਕਰਾਂ ਵੀ ਇੰਨੇ ਕਿਰਤ ਘਣ ਤੇ ਨਾ ਸ਼ੁਕਰੇ ਨਹੀਂ ਹੋਈਦਾ ਹੁੰਦਾ, ਐਡੀ ਜਲਦੀ ਪੈਰ ਨਹੀਂ ਛੱਡੀਦੇ ਹੁੰਦੇ। ਵੀ ਜਦੋਂ ਭਾਈ ਉਹਨੂੰ ਨਾਲ ਤੋਰੀ ਫਿਰਦਾ ਸੀ ਵੋਟਾਂ ਦੇ ਦੌਰਾਨ, ਉਸ ਬੰਦੇ ਨੇ ਹਿੱਕ ਡਾਹ ਕੇ ਤੇਰੀ ਸਪੋਰਟ ਕੀਤੀ, ਸਪੀਚਾਂ ਕੀਤੀਆਂ, ਅੱਧੀ ਅੱਧੀ ਰਾਤ ਤੱਕ ਤੇਰੀ ਪ੍ਰਚਾਰ ਕੀਤਾ ਚੋਣ ਦਾ, ਕੀ ਗੱਲ ਉਦੋਂ ਨਹੀਂ ਸੀ ਦਿਖਦਾ? ਉਸ ਵੇਲੇ ਵੀ ਉਹ ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਨਹੀਂ ਸੀ ਕਰਦਾ, ਉਹ ਉਹਦਾ ਸੱਚਾਈ ਦੱਸ ਰਿਹਾ ਸੀ। ਤੇ ਉਹਦੇ ਵਿੱਚ ਅਸੀਂ ਸਾਰੀ ਟੀਮ ਸੀਗੀ, ਜਿੰਨੀ ਵੀ ਗੁਰੂ ਮਹਾਰਾਜ ਨੇ ਡਿਊਟੀ ਲਾਈ ਸੀ ਨਾ, ਤੁਹਾਡੇ ਵਰਗੇ ਜਿਹੜੇ ਏਡੇ ਏਡੇ ਬਣੇ ਫਿਰਦੇ ਸੀਗੇ ਅੱਗੋਂ ਬਦਮਾਸ਼, ਉਹਨਾਂ ਦਾ ਰਾਹ ਡੱਕਣ ਦੇ ਲਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਅਸੀਂ ਕੋਸ਼ਿਸ਼ ਕਰਦੇ ਹਾਂ ਦੋ ਜਾਂ ਤਿੰਨ ਦਿਨ ਬਾਅਦ ਕਿਸੇ ਨਾ ਕਿਸੇ ਵਿਸ਼ੇ ਤੇ, ਚਾਹੇ ਉਹ ਕ੍ਰਾਈਮ ਦਾ ਵਿਸ਼ਾ ਹੋਵੇ, ਚਾਹੇ ਉਹ ਵਿਸ਼ਾ ਪੋਲਿਟਿਕਸ ਦਾ ਹੋਵੇ, ਕੋਈ ਨਾ ਕੋਈ ਅਸੀਂ ਰਿਪੋਰਟ ਬਣਾਉਣੇ ਆ, ਉਸ ਦੇ ਵਿੱਚ ਕੁਝ ਗੱਲਾਂ ਕਰਦੇ ਆ ਤੇ ਉਹਨਾਂ ਦੀ ਪ੍ਰਤੀਕਿਰਿਆ ਵੀ ਤੁਹਾਡੇ ਤੋਂ ਮੰਗਦੇ ਆ। ਸੋ ਅੱਜ ਉਵੇਂ ਹੀ ਗੱਲ ਕਰਦੇ ਆ ਸਰਬਜੀਤ ਸਿੰਘ ਖਾਲਸਾ ਦੀ, ਜੋ ਕਿ ਫਰੀਦਕੋਟ ਤੋਂ ਮੌਜੂਦਾ ਐਮਪੀ ਨੇ। ਪਿਛਲੇ ਦਿਨੀ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਹੈ ਜਿਸ ਵਿੱਚ ਸਰਬਜੀਤ ਸਿੰਘ ਖਾਲਸਾ ਸੰਗਤ ਤੋਂ ਮਾਫੀ ਮੰਗ ਰਹੇ ਆ ਤੇ ਇੱਕ ਨੌਜਵਾਨ ਜਿਸ ਦਾ ਨਾਮ ਆ ਗੁਰਪ੍ਰੀਤ ਹਰੀਨਾਊ, ਤੇ ਉਸ ਬਾਰੇ ਕਹਿ ਰਹੇ ਆ ਵੀ ਸੰਗਤ ਜੀ, ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਮੈਂ ਗੁਰਪ੍ਰੀਤ ਹਰੀਨਾਊ ਦੇ ਨਾਲ ਫੋਟੋਆਂ ਖਿਚਵਾ ਬੈਠਾ ਤੇ ਮੈਨੂੰ ਪਤਾ ਨਹੀਂ ਸੀ ਵੀ ਉਹ ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕਰਦਾਗਾ। ਸੋ ਪਹਿਲਾਂ ਤਾਂ ਹੁਣ ਮੈਂ ਤੁਹਾਨੂੰ ਇਹ ਜਾਣਕਾਰੀ ਦੇ ਦਾਂ ਵੀ ਗੁਰਪ੍ਰੀਤ ਹਰੀਨਾਊ ਕੌਣ ਆ। ਹੋ ਸਕਦੇ ਆ ਸਾਡੇ ਵੀ ਗੁਰਪ੍ਰੀਤ ਹਰੀਨਾਊ ਨਾਲ ਵਿਚਾਰਾਂ ਦੇ ਮਤਭੇਦ ਹੋਣ, ਪਰ ਉਹ ਨੌਜਵਾਨ ਗੁਰਪ੍ਰੀਤ ਹਰੀਨਾਊ ਉਹ ਬੰਦਾ ਗਾ ਜੋ ਕਿ ਦੀਪ ਸਿੱਧੂ ਦੇ ਨਾਲ ਬੜਾ ਕਰੀਬੀ ਰਿਹਾ, ਜਿਸਨੇ ਦੀਪ ਸਿੱਧੂ ਦੇ ਹੱਕ ਦੇ ਵਿੱਚ ਵੀ ਬਹੁਤ ਪ੍ਰਚਾਰ ਕੀਤਾ। ਜਦੋਂ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਦੇ ਵਿੱਚ ਚੋਣ ਕੰਪੇਨ ਸ਼ੁਰੂ ਕਰਦੇ ਆ, ਉਹਨਾਂ ਦਿਨਾਂ ਦੇ ਵਿੱਚ ਗੁਰਪ੍ਰੀਤ ਹਰੀਨਾਊ ਵੱਧ ਚੜ੍ਹ ਕੇ ਹਿੱਸਾ ਲੈਂਦਾ। ਮੈਂ ਨਾਲ ਫੋਟੋਆਂ ਵੀ ਲਾਉਂਗਾ ਪੁਰਾਣੀਆਂ, ਸਕਰੀਨਸ਼ਾਟ ਵੀ ਕੁਝ ਲਾਉਂਗਾ, ਤੇ ਉਹਨਾਂ ਦੇ ਵਿੱਚ ਤੁਸੀਂ ਦੇਖਿਓ ਵੀ ਗੁਰਪ੍ਰੀਤ ਹਰੀਨਾਊ ਸਰਬਜੀਤ ਸਿੰਘ ਖਾਲਸੇ ਦੇ ਬੜਾ ਨਜ਼ਦੀਕ ਦਿਸਦੇ ਆ ਤੇ ਸਰਬਜੀਤ ਸਿੰਘ ਖਾਲਸੇ ਦੀ ਘਰਵਾਲੀ ਜੋ ਕਿ ਸਾਡੀ ਭੈਣ, ਉਹਨਾਂ ਦੇ ਵੀ ਬੜਾ ਕਰੀਬ ਉਹ ਰਹੀ। ਗੁਰਪ੍ਰੀਤ ਹਰੀਨਾਊ ਉਹ ਨੌਜਵਾਨ ਆ ਜਿਹਨੇ ਕੈਨੇਡਾ ਅਮਰੀਕਾ ਦੇ ਵਿੱਚ ਵਸਦੇ ਜੋ ਪੰਜਾਬੀ ਨੇਗੇ ਉਹਨਾਂ ਤੱਕ ਗੱਲ ਪਹੁੰਚਾਈ ਤੇ ਉਹਨਾਂ ਨੇ ਦੱਸਿਆ ਵੀ ਸਰਬਜੀਤ ਸਿੰਘ ਦੀ ਤੁਸੀਂ ਆਰਥਿਕ ਮਦਦ ਵੀ ਕਰਿਓ। ਸੋ ਉਹਨਾਂ ਵਿੱਚੋਂ ਅਸੀਂ ਵੀ ਇੱਕ ਆ ਜਿੰਨੇ ਕੁ ਜੋਗੇ ਅਸੀਂ ਸਰਬਜੀਤ ਸਿੰਘ ਖਾਲਸਾ ਦੀ ਮਦਦ ਵੀ ਕੀਤੀ ਤੇ ਆਪਣੇ ਅਦਾਰੇ ਤੇ ਵੀ ਉਹਨਾਂ ਦਾ ਚੋਣ ਪ੍ਰਚਾਰ ਕੀਤਾ। ਸਵਾਲ ਹੁਣ ਇੱਥੇ ਇਹ ਆ ਜਾਂਦਾਗਾ ਵੀ ਜੋ ਗੁਰਪ੍ਰੀਤ ਹਰੀਨਾਊ ਉਹਨਾਂ ਦਿਨਾਂ ਦੇ ਵਿੱਚ ਇੰਨੀ ਮਦਦ ਕਰਨ ਵਾਲਾ ਨੌਜਵਾਨ ਆ ਜਿਹਨੇ ਇੰਨਾ ਚੋਣ ਪ੍ਰਚਾਰ ਕਰਿਆ, ਫਰੀਦਕੋਟ ਦੇ ਲੋਕਾਂ ਨੂੰ ਜਾਗਰੂਕ ਕਰਿਆ ਵੀ ਭਾਈ ਤੁਸੀਂ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਉਣਾਗਾ, ਵੀ ਇਹਨਾਂ ਦੇ ਪਿਤਾ ਦੀ ਕੁਰਬਾਨੀਆਂ ਲੋਕਾਂ ਨੂੰ ਦੱਸਿਆ ਵੀ ਸਰਬਜੀਤ ਸਿੰਘ ਖਾਲਸਾ ਨੂੰ ਉਹ ਦਿਨਾਂ ਦੇ ਵਿੱਚ ਕਿਉਂ ਨਹੀਂ ਸੀ ਪਤਾ ਅੰਮ੍ਰਿਤਪਾਲ ਤੇ ਗੁਰਪ੍ਰੀਤ ਹਰੀਨਾਊ ਦੇ ਆਪਸ ਦੇ ਵਿੱਚ ਵਿਚਾਰਕ ਮਤਭੇਦ ਨੇ। ਜਦੋਂ ਤੁਸੀਂ ਜਿੱਤ ਗਏ, ਐਮਪੀ ਬਣ ਗਏ, ਉਸ ਤੋਂ ਬਾਅਦ ਹੀ ਤੁਸੀਂ ਇਹ ਗੱਲ ਕਿਉਂ ਰੱਖੀ ਆ ਸਾਹਮਣੇ? ਮੈਂ ਇੱਕ ਵੀਡੀਓ ਵੀ ਨਾਲ ਐਡ ਕਰੂੰਗਾ, ਉਸ ਦੇ ਵਿੱਚ ਉਸ ਵੀਰ ਨੇ ਦੱਸਿਆਗਾ ਵੀ ਸਰਬਜੀਤ ਸਿੰਘ ਖਾਲਸੇ ਨੇ ਕਿਸ ਦੇ ਕਹਿਣ ਤੇ ਉਹ ਵੀਡੀਓ ਬਣਾਈ ਆ ਅਮਰੀਕਾ ਦੇ ਵਿੱਚੋਂ। ਜਿਵੇਂ ਅਕਸਰ ਉਹਨਾਂ ਲੋਕਾਂ ਨੂੰ ਅਸੀਂ ਡਿਜੀਟਲ ਪੰਥਕਾਂ ਦਾ ਨਾਮ ਦਿੰਨੇ ਆ, ਉਹਨਾਂ ਦਿਨਾਂ ਦੇ ਵਿੱਚ ਸਾਡੇ ਤੱਕ ਵੀ ਇਹ ਗੱਲਾਂ ਪਹੁੰਚਦੀਆਂ ਸੀ। ਸਾਡੇ ਕੋਲੇ ਇਸ ਵਿਸ਼ੇ ਤੇ ਸਬੂਤ ਵੀ ਆ। ਕੋਈ ਵੀ ਚਾਹੁੰਦਾ ਸਾਡੇ ਨਾਲ ਇੰਸਟਾਗ੍ਰਾਮ, ਸਨੈਪਚੈਟ, YouTube ਜਾਂ ਫੇਸਬੁੱਕ ਤੇ ਸੰਪਰਕ ਕਰਕੇ ਸਾਡੇ ਤੋਂ ਤੁਸੀਂ ਸਬੂਤ ਲੈ ਸਕਦੇ ਹੋ। ਸਰਬਜੀਤ ਸਿੰਘ ਖਾਲਸਾ ਆਪਦੇ ਮੂੰਹ ਨਾਲ ਕਹਿੰਦਾ ਹੁੰਦਾ ਸੀਗਾ ਵੀ ਤੁਸੀਂ ਸਾਡੀ ਮਦਦ ਕਰੋ, ਸਾਡੀ ਕੁਰਬਾਨੀ ਬਹੁਤ ਵੱਡੀ ਆ, ਅੰਮ੍ਰਿਤਪਾਲ ਦੀ ਕੁਰਬਾਨੀ ਕੁਝ ਵੀ ਨਹੀਂ। ਪਰ ਅੱਜ ਕੀ ਹੋ ਗਿਆ? ਕਿਉਂ ਭਾਈ ਸਾਹਿਬ ਇਹ ਗੱਲ ਕਹਿ ਰਹੇ ਆ ਵੀ ਮੈਂ ਅੰਮ੍ਰਿਤਪਾਲ ਦੀ ਬੜੀ ਇੱਜ਼ਤ ਕਰਦਾ, ਮੈਂ ਉਹਨਾਂ ਦੇ ਨਜ਼ਦੀਕ ਆ? ਹਾਲਾਂਕਿ ਸਰਬਜੀਤ ਸਿੰਘ ਖਾਲਸਾ ਦੇ ਭਰਾ ਨੇ ਵੀ ਸਰਬਜੀਤ ਸਿੰਘ ਤੇ ਕਾਫੀ ਇਲਜ਼ਾਮ ਲਾਏ ਆ। ਉਹਨਾਂ ਨੇ ਇਲਜ਼ਾਮਾਂ ਦੇ ਵਿੱਚ ਇਹ ਵੀ ਗੱਲ ਕਹੀ ਆ ਵੀ ਸਰਬਜੀਤ ਸਿੰਘ ਖਾਲਸਾ ਕਰੋੜਾਂ ਦੀ ਕੋਠੀ ਦੱਬੀ ਬੈਠਾ, ਜਿਸ ਦਾ ਕਿਰਾਇਆ ਹੀ ਬਹੁਤ ਆਉਂਦਾ। ਦੂਸਰੇ ਪਾਸੇ ਇਹਨਾਂ ਦੀ ਜਿਹੜੀ ਵਾਈਫ ਆ, ਉਹ ਵੀ ਐਸ ਜੀ ਪੀ ਸੀ ਦੇ ਵਿੱਚ ਨੌਕਰੀ ਕਰਦੇ ਨੇ, ਜਿਨ੍ਹਾਂ ਦੀ ਤਨਖਾਹ ਲੱਖ ਰੁਪਏ ਦੇ ਆਸ-ਪਾਸ ਆ ਜਾਂ ਲੱਖ ਰੁਪਏ ਤੋਂ ਵੱਧ ਆ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਵੀ ਪੰਜ ਫੇਸ ਦੇ ਵਿੱਚ ਜਾ ਕੇ ਤੁਸੀਂ ਸਰਬਜੀਤ ਸਿੰਘ ਦਾ ਰਿਕਾਰਡ ਪਤਾ ਕਰ ਸਕਦੇ ਹੋ, ਪਰ ਸਾਨੂੰ ਉਹਨਾਂ ਗੱਲਾਂ ਤੱਕ ਕੋਈ ਵੀ ਮਤਲਬ ਨਹੀਂ। ਸਰਬਜੀਤ ਸਿੰਘ ਦੇ ਭਰਾ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਕੌਮ ਨੂੰ ਬੇਨਤੀ ਹੈ, ਸਾਡਾ ਵੀ ਹੱਕ ਦਿਵਾਓ, ਜਿਸ ਹੱਕ ਤੇ ਡਾਕਾ ਸਰਬਜੀਤ ਸਿੰਘ ਖਾਲਸਾ ਹੀ ਮਾਰ ਰਿਹਾ ਹੈਗਾ। ਸਾਨੂੰ ਉਸੇ ਤੱਕ ਵੀ ਕੋਈ ਮਤਲਬ ਨਹੀਂ। ਸਾਨੂੰ ਮਤਲਬ ਇਹ ਹੈ ਵੀ ਜੇ ਜੇ ਗੁਰਪ੍ਰੀਤ ਹਰੀਨਾਊ ਅੱਜ ਇੱਕ ਦੀਪ ਸਿੱਧੂ ਦੀ ਸੋਚ ਤੇ ਪਹਿਰਾ ਦੇ ਕੇ ਉਹ ਲੋਕਾਂ ਨੂੰ ਸਾਰਾ ਸੱਚ ਦੱਸ ਰਿਹਾ, ਅਸਲ ਪਿੱਛੇ ਡਿਜੀਟਲ ਪੰਥਕਾਂ ਦੇ ਚੱਲ ਕੌਣ ਰਿਹਾ? ਇੱਥੋਂ ਤੱਕ ਲੋਕਾਂ ਨੇ ਸਬੂਤ ਸਾਡੇ ਤੱਕ ਪਹੁੰਚਾਏ ਆ ਵੀ ਸਰਬਜੀਤ ਸਿੰਘ ਖਾਲਸਾ ਅਮਿਤ ਸ਼ਾਹ ਦੀ ਵੇਟ ਕਰਦਾ ਰਹਿੰਦਾ ਹੈਗਾ ਤੇ ਉਹ ਇਹਨਾਂ ਨੂੰ ਦਰਵਾਜ਼ਾ ਵੀ ਨਹੀਂ ਖੋਲਦੇ। ਪਰ ਸਾਨੂੰ ਉਹ ਗੱਲਾਂ ਤੱਕ ਵੀ ਮਤਲਬ ਨਹੀਂ। ਸਾਨੂੰ ਮਤਲਬ ਇਸ ਗੱਲ ਤੱਕ ਆ ਵੀ ਜਿਸ ਨੌਜਵਾਨ ਨੇ ਤੁਹਾਡੇ ਲਈ ਇੰਨਾ ਜ਼ਮੀਨੀ ਪੱਧਰ ਤੇ ਸੰਘਰਸ਼ ਕੀਤਾ, ਉਸ ਨੌਜਵਾਨ ਨੇ ਲੋਕਾਂ ਨੂੰ ਬੇਨਤੀਆਂ ਕੀਤੀਆਂ ਵੀ ਤੁਸੀਂ ਭਾਈ ਸਰਬਜੀਤ ਸਿੰਘ ਖਾਲਸੇ ਨੂੰ ਵੱਧ ਤੋਂ ਵੱਧ ਆਰਥਿਕ ਤੌਰ ਤੇ ਵੀ ਫੰਡ ਭੇਜੋ। ਉਹਨਾਂ ਦਿਨਾਂ ਦੇ ਵਿੱਚ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਕਿੱਥੇ ਸੀ ਜਾਂ ਉਸ ਦੀ ਪਾਰਟੀ ਦੇ ਜਾਂ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਕਿੱਥੇ ਸੀ? ਤੁਸੀਂ ਇਹ ਗੱਲ ਵੀ ਕਹਿੰਦੇ ਨਜ਼ਰ ਆ ਰਹੇ ਸੀਗੇ ਵੀ ਸਾਡਾ ਤਾਂ ਚੋਣ ਪ੍ਰਚਾਰ ਕਰਨ ਵੀ ਨਹੀਂ ਕੋਈ ਆ ਰਿਹਾ। ਸੋ ਮੁੱਦਾ ਇਹ ਨਹੀਂ ਆ, ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰ ਰਹੇ। ਹੁਣ ਬਹੁਤ ਲੋਕ ਇਹ ਗੱਲ ਕਹਿਣਗੇ ਵੀ ਤੁਸੀਂ ਹੋਰਾਂ ਬਾਰੇ ਕਿਉਂ ਨਹੀਂ ਬੋਲਦੇ, ਐਮਪੀ ਸਰਬਜੀਤ ਸਿੰਘ ਖਾਲਸਾ ਬਾਰੇ ਕਿਉਂ ਬੋਲਿਆ? ਉਹ ਅਸੀਂ ਇਸ ਕਰਕੇ ਬੋਲਿਆ ਵੀ ਅਸੀਂ ਇਹਨਾਂ ਦੀ ਇੱਕ ਵੱਡਾ ਭਰਾ ਸਮਝ ਕੇ ਮਦਦ ਕੀਤੀ ਆ, ਚਾਹੇ ਤਿਲ ਫੁੱਲ ਦੀ ਕੀਤੀ ਆ, ਚਾਹੇ ਇਹਨਾਂ ਦਾ ਡਿਜੀਟਲ ਤੌਰ ਤੇ ਅਸੀਂ ਚੋਣ ਪ੍ਰਚਾਰ ਕੀਤਾਗਾ। ਸਾਨੂੰ ਹੱਕ ਆ ਕਿਉਂਕਿ ਜਿੱਥੇ ਅਸੀਂ ਸਹੀ ਆ। ਸੋ ਗੁਰਪ੍ਰੀਤ ਹਰੀਨਾਓ ਜੋ ਨੌਜਵਾਨ ਆ, ਪਹਿਲੇ ਦਿਨ ਤੋਂ ਉਹ ਸਰਬਜੀਤ ਸਿੰਘ ਖਾਲਸੇ ਲਈ ਚੋਣ ਪ੍ਰਚਾਰ ਕਰਦਾ ਸੀ, ਸੋ ਇਹਨਾਂ ਨੂੰ ਵੀ ਬੜੀ ਚੰਗੀ ਤਰ੍ਹਾਂ ਪਤਾ ਸੀਗਾ। ਪਰ ਅਚਾਨਕ ਬੜਾ ਦੁੱਖ ਲੱਗਿਆ ਜਦੋਂ ਭਾਈ ਸਾਹਿਬ ਵੀਡੀਓ ਬਣਾ ਕੇ ਇਹ ਗੱਲ ਕਹਿੰਦੇ, ਉਹ ਵੀ ਉਸ ਮੌਕੇ ਤੇ ਜਿਸ ਦਿਨ ਗੁਰਪ੍ਰੀਤ ਹਰੀਨਾਊ ਦੇ ਚਾਚਾ ਜੀ ਦਾ ਭੋਗ ਹੁੰਦਾ, ਜਿੱਥੇ ਖਾਲਸਾ ਜੀ ਜਾਂਦੇ ਆ ਤੇ ਵਾਪਸ ਆਉਣ ਤੋਂ ਬਾਅਦ ਇਹ ਵੀਡੀਓ ਬਣਾ ਕੇ ਪੇਸ਼ ਕਰ ਦਿੰਦੇ ਆ। ਸੋ ਕੀਹਦੇ ਕਹਿਣ ਤੇ ਉਹ ਵੀਡੀਓ ਬਣਾਈ ਗਈ? ਬਾਕੀ ਇਸ ਦੇ ਨਾਲ ਹੀ ਮੈਂ ਇੱਕ ਕਲਿੱਪ ਹੋਰ, ਜੋ ਬਾਹਰੋਂ ਇੱਕ ਬਰਾੜ ਨੌਜਵਾਨ ਵੀਰ ਆ, ਉਹ ਕਾਫੀ ਗੱਲਾਂ ਦੱਸਦਾਗਾ, ਤੁਸੀਂ ਉਸ ਦੀਆਂ ਗੱਲਾਂ ਸੁਣਿਓ, ਵੀਡੀਓ ਜ਼ਰੂਰ ਦੇਖਿਓ ਤੇ ਕਮੈਂਟਾਂ ਦੇ ਵਿੱਚ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਨਵੇਂ ਦਿਨ ਕੋਈ ਨਵੀਂ ਜਾਣਕਾਰੀ, ਨਵੀਂ ਰਿਪੋਰਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ। ਆਪਣੇ ਚੈਨਲ ਨਾਲ ਜੁੜੇ ਰਹੋ, TEJPREET TALK ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ।
ਸਰਦਾਰ ਸਰਬਜੀਤ ਸਿੰਘ ਖਾਲਸਾ, ਮੌਜੂਦਾ ਮੈਂਬਰ ਪਾਰਲੀਮੈਂਟ ਸਾਹਿਬ, ਤੁਹਾਨੂੰ ਇੱਕ ਬੇਨਤੀ ਕਰਾਂ ਵੀ ਇੰਨੇ ਕਿਰਤ ਘਣ ਤੇ ਨਾ ਸ਼ੁਕਰੇ ਨਹੀਂ ਹੋਈਦਾ ਹੁੰਦਾ, ਐਡੀ ਜਲਦੀ ਪੈਰ ਨਹੀਂ ਛੱਡੀਦੇ ਹੁੰਦੇ। ਸੋ ਸੰਗਤ ਜੀ, ਪਹਿਲਾਂ ਤਾਂ ਇੱਕ ਵਿੱਚ ਵੀਡੀਓ ਲਾਉਣ ਲੱਗੇ ਆ, ਇਹਨਾਂ ਦੇ ਖੁਦ ਜਿਹੜੀ ਇੱਕ ਵੀਡੀਓ ਸਟੇਟਮੈਂਟ ਜਿਹੜੀ ਬਾਅਦ ਦੇ ਵਿੱਚ ਇਹਨਾਂ ਨੇ ਡਿਲੀਟ ਕਰਤੀ, ਉਹ ਸੁਣਿਓ।
ਤੇ ਇਹ ਵੀਡੀਓ ਦੇ ਵਿੱਚ ਜਿਹੜਾ ਇਹ ਜ਼ਿਕਰ ਕਰ ਰਿਹਾ ਹੈ ਆਪਣਾ ਵੀਰ ਆ ਗੁਰਪ੍ਰੀਤ ਸਿੰਘ ਹਰੀਨੌ, ਉਹਨਾਂ ਦੇ ਦਾਦਾ ਜੀ ਜਿਹੜੇ ਆ ਸਵਰਗਵਾਸ ਹੋ ਗਏ ਸੀ ਪਿਛਲੇ ਦਿਨੀ, ਤੇ ਉਹਨਾਂ ਦੇ ਭੋਗ ਦੇ ਉੱਪਰ ਇਹ ਗਿਆ ਸੀਗਾ। ਤੇ ਉਦੋਂ ਬਾਅਦ ਫਿਰ ਜਦੋਂ ਜਿਹੜੀਆਂ ਹੁਣ ਡਿਜੀਟਲ ਯੋਧਿਆਂ ਦੀਆਂ ਭੇਡਾਂ ਆ, ਜਦੋਂ ਉਹਨਾਂ ਦਾ ਇਹਦੇ ਤੇ ਪ੍ਰੈਸ਼ਰ ਪਿਆ ਤਾਂ ਇਸ ਬੰਦੇ ਨੇ ਫਿਰ ਇਹ ਵੀਡੀਓ ਅਪਲੋਡ ਕੀਤੀ, ਜੀ ਮੈਂ ਮਾਫੀ ਮੰਗਦਾ ਆ, ਮੈਨੂੰ ਪਤਾ ਨਹੀਂ ਸੀ ਉਹਨੇ ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕੀਤੀ ਤੇ ਉਹਦੇ ਸਿੰਘਣੀ ਬਾਰੇ ਇਹ ਕੁਛ ਬੋਲਿਆ, ਜੋ ਵੀ ਆ। ਸਾਡੇ ਆਪਦੇ ਖੁਦ ਦੇ ਬਹੁਤ ਵਿਚਾਰਕ ਮਤਭੇਦ ਗੁਰਪ੍ਰੀਤ ਸਿੰਘ ਹਰੀਨੌ ਦੇ ਨਾਲ ਸੀਗੇ ਤੇ ਹੁਣ ਵੀ ਮੈਨੂੰ ਲੱਗਦਾ ਹੋਣਗੇ ਹਜੇ ਕਈ ਵਾਰੀ, ਕਿਉਂਕਿ ਹਰੇਕ ਇਨਸਾਨ ਤੇ ਹੁੰਦੇ ਆ। ਪਰ ਮੈਂ ਇਹਨੂੰ ਪੁੱਛਣਾ ਚਾਹੁੰਦਾ ਆ ਵੀ ਜਦੋਂ ਭਾਈ ਉਹਨੂੰ ਨਾਲ ਤੋਰੀ ਫਿਰਦਾ ਸੀ ਵੋਟਾਂ ਦੇ ਦੌਰਾਨ, ਉਸ ਬੰਦੇ ਨੇ ਹਿੱਕ ਡਾਹ ਕੇ ਤੇਰੀ ਸਪੋਰਟ ਕੀਤੀ, ਸਪੀਚਾਂ ਕੀਤੀਆਂ, ਅੱਧੀ ਅੱਧੀ ਰਾਤ ਤੱਕ ਤੇਰੀ ਪ੍ਰਚਾਰ ਕੀਤਾ ਚੋਣ ਦਾ, ਕੀ ਗੱਲ ਉਦੋਂ ਨਹੀਂ ਸੀ ਦਿਖਦਾ? ਉਸ ਵੇਲੇ ਵੀ ਉਹ ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਨਹੀਂ ਸੀ ਕਰਦਾ, ਉਹ ਉਹਦਾ ਸੱਚਾਈ ਦੱਸ ਰਿਹਾ ਸੀ। ਤੇ ਉਹਦੇ ਵਿੱਚ ਅਸੀਂ ਸਾਰੀ ਟੀਮ ਸੀਗੀ, ਜਿੰਨੀ ਵੀ ਗੁਰੂ ਮਹਾਰਾਜ ਨੇ ਡਿਊਟੀ ਲਾਈ ਸੀ ਨਾ, ਤੁਹਾਡੇ ਵਰਗੇ ਜਿਹੜੇ ਏਡੇ ਏਡੇ ਬਣੇ ਫਿਰਦੇ ਸੀਗੇ ਅੱਗੋਂ ਬਦਮਾਸ਼, ਉਹਨਾਂ ਦਾ ਰਾਹ ਡੱਕਣ ਦੇ ਲਈ। ਤੇ ਅੱਜ ਤੂੰ ਵੀ ਭਾਈ ਉਸ ਝੋਲੀ ਜਾ ਡਿੱਗਿਆ। ਕੀ ਸਿਰਫ ਇਹੀ ਆ ਵੀ ਅਮਰੀਕਾ ਦਾ ਇੱਕ ਡਾਲਰ ਇੰਡੀਆ ਦੇ ਅੱਸੀ ਬਣ ਜਾਂਦੇ ਨੇ ਤੇ ਤੁਹਾਨੂੰ ਅੱਜ ਡਾਲਰ ਪਿਆਰੇ ਹੋ ਗਏ ਤੇ ਤੁਹਾਨੂੰ ਅੱਜ ਬੰਦੇ ਨਹੀਂ ਚੰਗੇ ਲੱਗਦੇਗੇ? ਇਹ ਉਹੀ ਗੁਰਪ੍ਰੀਤ ਸਿੰਘ ਹਰੀਨੌ ਆ ਜਿਹਨੇ ਸਾਡੇ ਵਰਗਿਆਂ ਤੱਕ ਵੀ ਰਿਕੁਐਸਟ ਬੇਨਤੀ ਕੀਤੀ। ਚਲੋ ਸਾਡਾ ਤਾਂ ਭਰਾ, ਸਾਨੂੰ ਤਾਂ ਹੁਕਮ ਲਾ ਸਕਦਾ ਹੈ, ਪਰ ਉਹਨੇ ਇੱਕ ਆਪਦੇ ਨਿਮਾਣੇ ਵਜੋਂ ਬੇਨਤੀ ਕੀਤੀ ਯਾਰ ਵੀ ਆਪਾਂ ਭਾਈ ਸਾਹਿਬ ਸਰਬਜੀਤ ਸਿੰਘ ਦੀ ਵੀ ਜਿਹੜੀ ਆ ਹੈਲਪ ਕਰਨੀ ਆ, ਵੀ ਉਹ ਉਹਨਾਂ ਨੂੰ ਜਿਤਾਉਣਾ ਵੀ ਆ ਤੇ ਆਰਥਿਕ ਤੌਰ ਤੇ ਵੀ, ਤੇ ਅਸੀਂ ਜੋ ਤਿਲ ਫੁੱਲ ਸੀਗੇ ਉਹ ਆਪਦੇ ਵੱਲੋਂ ਤੈਨੂੰ ਭੇਜੇ, ਉਹ ਸਿਰਫ ਕੀਹਦੇ ਕਹਿਣ ਤੇ? ਗੁਰਪ੍ਰੀਤ ਸਿੰਘ ਹਰੀਨੌ ਦੇ ਕਹਿਣ ਤੇ। ਔਰ ਅੱਜ ਤੂੰ ਇੱਕ ਉਹਦੇ ਭੋਗ ਤੇ ਗਿਆ, ਤਾਂ ਮੈਂ ਹੁਣ ਜੇ ਪੰਜਾਬੀ ਚ ਕਹਾਂ ਸਰਦਾਰ ਸਰਬਜੀਤ ਸਿੰਘ ਜੀ, ਆ ਜਿਹੜੇ ਅਮਰੀਕਾ ਬੈਠੇ ਯੋਧੇ ਆ, ਮੈਨੂੰ ਪਤਾ ਆ ਕਿਹੜੀਆਂ ਕਤੀੜਾਂ ਆ, ਉਹਨਾਂ ਨੇ ਤੇਰੇ ਡੰਡਾ ਦਿੱਤਾ ਤੇ ਅੱਜ ਤੁਹਾਨੂੰ ਵੀਡੀਓ ਪਾਉਣੀਆਂ ਪੈ ਗਈਆਂ ਤੇ ਬਾਅਦ ਦੇ ਵਿੱਚ ਤੁਸੀਂ ਡਿਲੀਟ ਕਰ ਗਏ। ਇਹੋ ਜਿਹਾ ਤੁਸੀਂ ਕੱਲ ਨੂੰ ਰਾਜ ਲੈ ਕੇ, ਮੈਂ ਕਿਉਂ ਤੁਹਾਨੂੰ ਵਾਰ-ਵਾਰ ਪਿੱਟਦਾ ਹੁੰਨਾ ਵੀ ਜਿਹੜੇ ਤੁਸੀਂ ਜਿਹੜੇ ਅੱਜ ਤੁਸੀਂ ਆਗੂ ਬਣੇ ਫਿਰਦੇ ਆ ਨਾ, ਉੱਥੇ ਆਹ ਕੰਮ ਹੋਇਆ ਕਰਨੇ ਆ ਤੁਹਾਡੇ ਸਾਹਮਣੇ। ਸੰਗਤ ਜੀ, ਪ੍ਰਤੱਖ ਉਦਾਹਰਨ ਆ, ਇਲੈਕਟਡ ਮੈਂਬਰ ਪਾਰਲੀਮੈਂਟ ਆ ਜਿਹੜਾ, ਉਹ ਬੰਦਾ ਵੀ ਯਾਦ ਨਹੀਂ ਇਹਨਾਂ ਡਿਜੀਟਲ ਯੋਧੇ, ਇਹਨਾਂ ਬਦਮਾਸ਼ਾਂ ਤੋਂ ਵੀ ਉਹ ਕਿਸੇ ਦੀ ਭੋਗ ਤੇ ਜਾ ਸਕੇ, ਕੋਈ ਆਪਦੇ ਮਰਜ਼ੀ ਦੇ ਨਾਲ ਫੈਸਲਾ ਲੈ ਸਕੇ। ਮੈਂ ਇਹੀ ਤਾਂ ਕਹਿਣਾ, ਜੇ ਕੱਲ ਨੂੰ ਇਹਨਾਂ ਦੇ ਹੱਥ ਪਾਵਰ ਹੋਈ, ਇਹਨਾਂ ਦੇ ਹੱਥ ਰਾਜ ਹੋਇਆ, ਕੀ ਉੱਥੇ ਇਹ ਅਜਿਹਾ ਕੁਛ ਕਰਿਆ ਕਰਨਗੇ? ਕੀ ਉੱਥੇ ਇਦਾਂ ਲੋਕ ਮੈਂਬਰ ਪਾਰਲੀਮੈਂਟਾਂ ਨੂੰ, ਮਿਨਿਸਟਰਾਂ ਨੂੰ ਜਾਂ ਉੱਥੇ ਕੋਈ ਸੀਐਮ ਪੀਐਮ ਕੋਈ ਵੀ ਹੋਊਗਾ, ਉਹਨੂੰ ਇਦਾਂ ਪੁਸ਼ ਕਰਿਆ ਕਰਨਗੇ ਬਾਹਰ ਬੈਠੇ? ਮੈਂ ਵਾਰ-ਵਾਰ ਇਹੀ ਕਹਿਣਾ ਹੁੰਦਾ ਵੀ ਇਹ ਤੁਹਾਡਾ ਕੰਟਰੋਲ ਲੈਣਾ ਚਾਹੁੰਦੇ ਨੇ। ਇਹ ਚਾਹੁੰਦੇ ਨੇ ਵੀ ਜਿਹੜੀ ਇੰਡੀਆ ਦੇ ਵਿੱਚ ਬੈਠੀ ਸਿੱਖ ਸੰਗਤ ਆ, ਉਹ ਸਾਹ ਵੀ ਸਾਡੇ ਤੋਂ ਪੁੱਛ ਕੇ ਲਵੇ, ਜੰਗਲ ਪਾਣੀ ਵੀ ਸਾਡੇ ਤੋਂ ਪੁੱਛ ਕੇ ਜਾਵੇ, ਪ੍ਰਸ਼ਾਦਾ ਪਾਣੀ ਵੀ ਸਾਡੇ ਤੋਂ ਪੁੱਛ ਕੇ ਛਕੇ, ਕਿਉਂਕਿ ਅਸੀਂ ਬਾਹਰ ਆ ਗਏ ਆ, ਸਾਡੇ ਡਾਲਰ ਦੀ ਵੈਲਿਊ ਵੱਧ ਆ, ਹੁਣ ਅਸੀਂ ਵੱਡੇ ਖਾਲਿਸਤਾਨੀ ਆ, ਕਿਉਂਕਿ ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਐਡਿਟ ਕਰਦੇ ਆ, ਅਸੀਂ ਆ ਜਿਹੜਾ ਇੱਥੋਂ ਗਾਲਾਂ ਕੱਢਦੇ ਆ ਗਰੁੱਪ ਬਣਾ ਬਣਾ ਕੇ ਖਾਲਿਸਤਾਨ ਦੇ ਨਾਮ ਦੇ ਪਿੱਛੇ ਲੁੱਕ ਕੇ। ਸੋ ਹੁਣ ਜੇ ਇੰਨੀ ਹੀ ਜ਼ਰੂਰਤ ਸੀਗੀ ਸਰਦਾਰ ਸਰਬਜੀਤ ਸਿੰਘ ਖਾਲਸਾ, ਤਾਂ ਬਾਈ ਉਹ ਵੀਡੀਓ ਡਿਲੀਟ ਕਿਉਂ ਕੀਤੀ? ਫਿਰ ਉਹਨੂੰ ਰੱਖਦਾ ਉੱਥੇ ਹੀ ਜਿਹੜਿਆਂ ਨੇ ਪਵਾਈ ਸੀ ਨਾ ਬਘੇਲਾ ਐਂਡ ਕੰਪਨੀ ਜਾਂ ਇਹ ਗੈਂਗ ਨੇ। ਔਰ ਜਿਹੜੀ ਤੂੰ ਕਿਰਦਾਰ ਕੁਸ਼ੀ ਦੀ ਵੀਰ ਗੱਲ ਕਰਦਾ ਆ, ਉਹ ਬੰਦੇ ਨੇ ਕੱਲੀ ਕੱਲੀ ਸੱਚਾਈ ਰੱਖੀ ਆ, ਔਰ ਉਹ ਸਭ ਤੋਂ ਪਹਿਲਾਂ ਉਹ ਇਸ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਨਾਲ ਜੁੜਿਆ ਹੋਇਆ ਸੀ। ਤੇ ਨਾਲ ਤੈਨੂੰ ਤਾਂ ਬਾਈ ਬਿਹਤਰ ਪਤਾ, ਤੇਰੇ ਨਾਲ ਰਿਹਾ ਬੰਦਾ, ਤੈਨੂੰ ਸਭ ਤੋਂ ਦੱਸਿਆ ਹੋਣਾ ਉਹਨੇ। ਔਰ ਜਿਹੜੀ ਤੇਰੀ ਵੇਵ ਬਣਾਉਣ ਵਾਲੇ ਸੀਗੇ ਸੋਸ਼ਲ ਮੀਡੀਆ ਤੇ, ਉਹ ਇਹ ਸਰਬਜੀਤ ਸਿੰਘ ਖਾਲਸਾ ਜੀ, ਇਹ ਹਰੀਨਾਉ ਵਰਗੇ ਬੰਦੇ ਹੀ ਸੀਗੇ ਜਿਨ੍ਹਾਂ ਨੇ ਇੱਕ ਦਿਨਾਂ ਦੇ ਵਿੱਚ ਆ ਕੇ ਤੇਰੀ ਵੇਵ ਬਣਾਤੀ ਸੀਗੀ ਚਾਰ ਚੁਫੇਰੇ। ਔਰ ਔਰ ਕੁਛ ਜਿਹੜਾ ਗੁਲਾਮੀ ਗੈਂਗ ਇਹ ਤਾਂ ਬਹਾਨੇ ਲੱਭਦਾ ਫਿਰਦਾ ਆ। ਔਰ ਮੈਨੂੰ ਇਹ ਹੈਰਾਨਗੀ ਆ ਵੀ ਜਿਸ ਦਿਨ ਤੁਸੀਂ ਖੁਦ ਕਿਹਾ ਸੀਗਾ ਵੀ ਭਾਈ ਮੈਂ ਖਾਲਿਸਤਾਨ ਦੇ ਸਪੋਰਟ ਦੇ ਵਿੱਚ ਨਹੀਂ, ਖਾਲਿਸਤਾਨ ਦੇ ਹੱਕ ਦੇ ਵਿੱਚ ਨਹੀਂ, ਤੁਹਾਨੂੰ ਖੁਦ ਸਮਝ ਜਾਣਾ ਚਾਹੀਦਾ ਸੀ। ਫਿਰ ਅੰਮ੍ਰਿਤਪਾਲ ਹੁਣੀ ਕੀ ਮੰਗਦੇ, ਤੁਹਾਡੀ ਉਹਨਾਂ ਨਾਲ ਕਾਹਦੀ ਸਾਂਝ ਪੈ ਗਈ? ਵੋਟਾਂ ਤੋਂ ਪਹਿਲਾਂ ਕਿੱਥੇ ਗਏ ਸੀਗੇ? ਵੋਟਾਂ ਤੋਂ ਪਹਿਲਾਂ ਜਾਂਦੇ ਨਾ ਉਹਨਾਂ ਦਾ ਪ੍ਰਚਾਰ ਕਰਨ, ਤੇ ਉਹ ਤੁਹਾਡੇ ਵਾਲੇ ਇੱਥੇ ਭਾਈ ਸਾਹਿਬ ਲੱਗ ਗਿਆ ਤੁਹਾਡਾ ਝਾੜੂ ਵਾਲਿਆਂ ਨੂੰ ਦਾਸ। ਉਹ ਇਹ ਜਿਹੜੀ ਇੱਕ ਰਿਸਪੈਕਟ ਇੱਜ਼ਤ ਮਿਲੀ ਆ ਨਾ, ਇਹਨੂੰ ਸੰਭਾਲ ਲਓ ਪਲੀਜ਼, ਇਹਨੂੰ ਇਹਨੂੰ ਸਟੇਬਲ ਰੱਖ ਲਓ, ਨਹੀਂ ਤਾਂ ਤੁਹਾਡੇ ਸਕੇ ਭਰਾ ਤੁਹਾਡੇ ਭੈਣ ਜੀ ਕੀ ਮਤਲਬ ਵੀ ਇਲਜ਼ਾਮ ਲਾ ਰਹੇ ਆ, ਤੁਸੀਂ ਸ਼ਹੀਦੀ ਰੋਲ ਰਹੇ ਹੋ ਸਰਦਾਰ ਬੇਅੰਤ ਸਿੰਘ ਹੋਣਾ ਦੀ, ਤੁਸੀਂ ਉਹਨਾਂ ਦੇ ਨਾਮ ਨੂੰ ਲਾਜ ਲਾ ਰਹੇ ਹੋ। ਕਿਤੇ ਤੁਹਾਡੇ ਤੇ ਇਲਜ਼ਾਮ ਲੱਗਦੇ ਆ ਵੀ ਤੁਸੀਂ ਦਾੜੀਆਂ ਰੰਗਦੇ ਹੋ, ਨਸ਼ੇ ਖਾਂਦੇ ਹੋ, ਤੁਹਾਡੀਆਂ ਪੁਰਾਣੀਆਂ ਫੋਟੋਆਂ ਤੇ ਅੱਧ ਅੱਧੋ ਵੱਧ ਜਿਹੜੀ ਤੁਹਾਡੀ ਦਾੜੀ ਚਿੱਟੀ ਆ ਤੇ ਹੁਣ ਤੁਸੀਂ ਦਾੜਾ ਰੰਗਿਆ ਹੋਇਆ ਆ, ਕੀ ਗੱਲ ਬਈ ਹੁਣ ਦੁਬਾਰੇ ਜਵਾਨੀ ਚੜ੍ਹਨ ਲੱਗ ਗਈ ਜਾਂ ਕਿਹੜਾ ਤੇਲ ਵਰਤਦੇ ਇਹੋ ਜਿਹਾ? ਸੰਗਤ ਨੂੰ ਵੀ ਦੱਸ ਦਿਓ, ਲੋਕਾਂ ਨੂੰ ਵੀ ਦੱਸ ਦਿਓ ਵੀ ਜਿਹਦੇ ਨਾਲ ਹੁਣ ਦੁਬਾਰੇ ਵਾਲ ਆ ਜਿਹੜੇ ਉਹ ਕਾਲੇ ਹੋਣ ਲੱਗ ਗਏ। ਅਸਲ ਉਹ ਇੱਕ ਸਾਡਾ ਇੱਥੇ ਹੰਬੋਰ ਰਹਿੰਦਾ ਚਾਚਾ ਕੌਰ ਸਿੰਘ ਬਰਾੜ, ਉਹਨੂੰ ਵੀ ਹੁਣ ਜਵਾਨੀ ਕਾਫੀ ਚੜ੍ਹਦੀ, ਖਾਲਿਸਤਾਨ ਦੀ ਸਪੋਰਟ ਕਰਦਾ ਆ ਆਰ ਐਸ ਐਸ ਦੇ ਲਈ, ਤੇ ਉਹੋ ਜਿਹਿਆਂ ਨੂੰ ਵੀ ਅਸੀਂ ਦੱਸ ਸਕੀਏ ਵੀ ਭਾਈ ਆ ਉਹਦਾ ਤੇਲ ਵਗੈਰਾ ਜਿਹੜਾ ਇਹ ਵਰਤ ਕੇ ਜਿਹੜਾ ਭਾਈ ਖਾਲਸਾ ਸਰਬਜੀਤ ਸਿੰਘ ਖਾਲਸਾ ਵਰਤਦਾ ਵੀ ਉਹਨਾਂ ਨਾਲ ਕਾਲੇ ਵਾਲ ਜਿਹੜੇ ਦੁਬਾਰੇ ਹੋ ਜਾਂਦੇ ਨੇ। ਪਰ ਮੈਨੂੰ ਫੇਰ ਬੇਨਤੀ ਉਹੀ ਆ ਵੀ ਤੁਸੀਂ ਆ ਜਿਹੜੇ ਬਘੇਲੇ ਵਰਗੀਆਂ ਕਤੀੜਾਂ ਦੇ ਜਾਂ ਜਿਹੜੇ ਹੋਰਾਂ ਦੇ ਮਗਰ ਲੱਗ ਕੇ ਤੁਸੀਂ ਇਹ ਕਿਰਦਾਰ ਕੁਸ਼ੀਆਂ ਅੱਜ ਤੁਸੀਂ ਕਰ ਰਹੇ ਹੋ ਹਰੀਨਾਉ ਵਰਗਿਆਂ ਦੀਆਂ, ਜਿੱਥੇ ਜਾ ਕੇ ਕਦੇ ਕੋਈ ਪ੍ਰਸ਼ਾਦਾ ਪਾਣੀ ਛਕ ਲਈਏ ਨਾ, ਕਿਸੇ ਦੇ ਨਾਲ ਸਾਂਝ ਪਿਆਲਾ ਕੋਈ ਰੱਖੀਏ ਤਾਂ ਮੁੜ ਕੇ ਇਸ ਤਰ੍ਹਾਂ ਖਾਸ ਕਰਕੇ ਸਿਆਣਿਆਂ ਨੇ ਇਹ ਵੀ ਕਿਹਾ ਵੀ ਜਦੋਂ ਕੋਈ ਬੰਦੇ ਦੇ ਘਰ ਦੁੱਖ ਸੁੱਖ ਦੇ ਖੁਸ਼ੀ ਵੇਲੇ ਚਾਹੇ ਤੁਸੀਂ ਨਾ ਜਾਓ, ਜਦੋਂ ਕਿਸੇ ਦੇ ਘਰ ਦੇ ਵਿੱਚ ਦੁੱਖ ਦੀ ਘੜੀ ਹੁੰਦੀ ਉਦੋਂ ਦੁੱਖ ਵੰਡਾਉਣਾ ਇੱਕ ਸੱਚੇ ਸਿੱਖ ਦਾ, ਸੱਚੇ ਇੱਕ ਸਹੀ ਇਨਸਾਨ ਦਾ ਫਰਜ਼ ਹੁੰਦਾ। ਤੇ ਤੁਸੀਂ ਕੀ ਕੀਤਾ? ਤੁਸੀਂ ਜਾ ਕੇ ਮੁੜ ਕੇ ਸਿਰਫ ਉਹਨਾਂ ਨੇ ਦੋ ਕਾਰਨ ਕੀ ਆ ਵੀ ਅਗਲਿਆਂ ਇਹ ਇਹ ਜਿਹੜੇ ਜਾਲੀ ਖਾਲਿਸਤਾਨੀ ਡੁਪਲੀਕੇਟ ਬਣੇ ਫਿਰਦੇ, ਇਹਨਾਂ ਦਾ ਕੰਮ ਹੀ ਇਹ ਆ, ਇਹ ਹਰੇਕ ਬੰਦੇ ਨੂੰ ਪ੍ਰੈਸ਼ਰ ਪਾਉਂਦੇ ਆ ਵੀ ਤੂੰ ਭਾਈ ਆਹ ਕੀਤਾ, ਹੁਣ ਤੈਨੂੰ ਅਸੀਂ ਇੱਦਾਂ ਕਰਾਂਗੇ, ਤੈਨੂੰ ਇੱਦਾਂ ਕਰਾਂਗੇ। ਸੋ ਆਹ ਜਿਹੜਾ ਤੁਸੀਂ ਇੱਕ ਆਪਦੀ ਅਕਲ ਦਾ ਜਨਾਜ਼ਾ ਕੱਢਿਆ ਆ ਜਿਹੜਾ ਵੀਡੀਓ ਪਾ ਕੇ, ਔਰ ਮੈਨੂੰ ਲੱਗਦਾ ਜੇ ਤੁਸੀਂ ਇੱਕ ਸਮਝਦਾਰ ਔਰ ਇੱਕ ਇਨਸਾਨੀਅਤ ਰੱਖਦੇ ਹੋ ਔਰ ਵਾਕਈ ਉਸ ਪਰਿਵਾਰ ਦਾ ਜਿਹੜਾ ਆ ਇੱਜ਼ਤ ਸਭ ਕੁਝ ਬਰਕਰਾਰ ਰੱਖਣਾ ਚਾਹੁੰਦੇ ਆ, ਤਾਂ ਤੁਹਾਨੂੰ ਇਸ ਗੱਲ ਤੇ ਹੁਣ ਮਾਫੀ ਮੰਗਣੀ ਚਾਹੀਦੀ ਵੀ ਭਾਈ ਮੈਂ ਇੱਕ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਭੋਗ ਤੇ ਹਰੀਨੌ ਦੇ ਗੁਰਪ੍ਰੀਤ ਸਿੰਘ ਹਰੀਨੌ ਦੇ ਦਾਦਾ ਜੀ ਦੇ ਭੋਗ ਤੇ ਜੋ ਸ਼ਾਮਲ ਹੋਇਆ ਸੀ ਤੇ ਮੈਂ ਬਾਅਦ ਦੇ ਵਿੱਚ ਜਿਹੜੀ ਵੀਡੀਓ ਪਾਈ, ਔਰ ਤੁਹਾਨੂੰ ਉਹ ਬੰਦੇ ਨਸ਼ਰ ਕਰਨੇ ਚਾਹੀਦੇ ਆ ਕੁੱਤੇ ਜਿਹੜੇ ਜਿਨ੍ਹਾਂ ਨੇ ਤੁਹਾਡੇ ਤੋਂ ਇਹ ਕੁਛ ਕਰਾਇਆ ਆ। ਸਾਨੂੰ ਤਾਂ ਪਤਾ ਹੀ ਆ ਕੌਣ ਆ, ਅਸੀਂ ਤਾਂ ਬਿਲਕੁਲ ਚੰਗੀ ਤਰ੍ਹਾਂ ਜਾਣਦੇ ਨੇ। ਪਰ ਇਹ ਗੱਲ ਦੱਸੋ ਹੁਣ ਸਰਬਜੀਤ ਸਿੰਘ ਖਾਲਸਾ ਜੀ, ਇਹ ਜ਼ਰੂਰਤ ਆ ਨਾ, ਇਹ ਗੱਲ ਦੱਸੋ ਵੀ ਭਾਈ ਕੌਮ ਲਈ ਕਿਹੜਾ ਕੰਮ ਕੀਤਾ ਸੀ ਅੰਮ੍ਰਿਤਪਾਲ ਨੇ ਤੇ ਕਿਹੜੀ ਉਹਦੀ ਕਿਰਦਾਰ ਕੁਸ਼ੀ ਕਰਤੀ। ਜਿਹੜੇ ਬੰਦੇ ਉਹਦੇ ਲਈ ਗੁਰਪ੍ਰੀਤ ਸਿੰਘ ਹਰੀਨੌ ਵਰਗੇ ਜੇਲ੍ਹ ਦੇ ਵਿੱਚ ਗਏ, ਜੇਲ੍ਹਾਂ ਦੇ ਵਿੱਚ ਧੱਕੇ ਖਾ ਕੇ ਆਏ, ਕੇਸ ਆਪਦੇ ਆਪ ਲੜਦੇ ਰਹੇ, ਉਹ ਕੀ ਕਿਰਦਾਰ ਅਗਲਿਆਂ ਨੇ ਪਰਦੇ ਚੱਕੇ ਆ, ਕਿਰਦਾਰ ਕੁਸ਼ੀਆਂ ਨਹੀਂ ਕੀਤੀਆਂ, ਪਰਦੇ ਚੱਕੇ ਆ। ਦੱਸਿਆ ਵਹੀਰ ਦੇ ਵਿੱਚ ਕੀ ਕੁਛ ਹੁੰਦਾ ਸੀ, ਆਪਦੇ ਭਰਾ ਦਾ ਨਸ਼ਾ ਨਾ ਛਡਾ ਹੋਇਆ ਤੁਹਾਡੇ ਜੀ ਉਹਦੇ ਤੋਂ, ਪੁੱਛਦੇ ਨਾ ਉਹਨੂੰ ਜਾ ਕੇ, ਉਹ ਤਾਂ ਸੈਂਟਰਾਂ ਦੇ ਵਿੱਚ ਧੱਕੇ ਖਾਂਦਾ ਫਿਰਦਾ ਸੀ। ਕਿਹੜੀ ਇਹੋ ਜਿਹੀ ਉਹਦੇ ਕੋਲੇ ਗਿੱਦੜ ਸਿੰਘੀ ਸੀ ਵੀ ਫਾਰਮੂਲਾ ਸੀ, ਹੁਣ ਵੀ ਦੇ ਦੇਵੇ ਨਾ ਬਾਹਰ ਗਵਰਨਮੈਂਟ ਨਾਲ ਉਹ ਚੀਜ਼ ਦੱਸੇ, ਸ਼ੇਅਰ ਕਰੇ ਵੀ ਮੇਰੇ ਕੋਲੇ ਆਹ ਫਾਰਮੂਲਾ ਆ ਕੋਈ ਦੁਨੀਆ। ਤੁਸੀਂ ਤਾਂ ਤੁਸੀਂ ਤਾਂ ਖੁਦ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਅਸੀਂ ਇੱਕ ਆਪਦੀ ਨਾ ਫੈਡਰੇਸ਼ਨ ਕਹਿੰਦੇ ਹੁੰਦੇ ਮਾਲ ਪੱਤਾ ਫੈਡਰੇਸ਼ਨ, ਤੁਸੀਂ ਤਾਂ ਸਗੋਂ ਸਾਡੇ ਖੁਦ ਮੈਂਬਰ ਹੋ, ਸੀਨੀਅਰ ਮੈਂਬਰ ਹੋ ਮਾਲ ਪੱਤਾ ਫੈਡਰੇਸ਼ਨ ਦੇ, ਸੁੱਖ ਨਾਲ ਦੇ ਕਾਰਡ ਕੋਡ ਵੀ ਚੰਗੇ ਲਾਉਣੇ ਆ, ਤੇ ਹੁਣ ਤਾਂ ਮੈਂਬਰ ਪਾਰਲੀਮੈਂਟ ਬਣ ਗਏ ਆ, ਤੇ ਹੁਣ ਤਾਂ ਪਿਓਰ ਕਾਲੀ ਨਾਗਣੀ ਆਉਂਦੀ ਉਹ। ਤੇ ਅਸੀਂ ਤਾਂ ਇਹ ਆਸ ਕਰੀ ਬੈਠੇ ਸੀ ਵੀ ਜਦੋਂ ਗਏ ਕਦੇ ਇੰਡੀਆ ਤੇ ਸਰਦਾਰ ਸਾਹਿਬ ਨੂੰ ਕਹਿ ਕੇ ਕੋਈ ਪਾਈਆ ਖੰਡ ਜਾਂ ਸਟਾਂਗ ਵਗੈਰਾ ਮੰਗਾਵਾਂਗੇ ਵੀ ਮੈਂਬਰ ਪਾਰਲੀਮੈਂਟ ਬਣ ਗਏ ਆ, ਹੁਣ ਕੰਮ ਸੌਖਾ ਹੋ ਜਾਂਦਾ ਵੀ ਦੂਜਿਆਂ ਸੂਬਿਆਂ ਤੱਕ ਪਹੁੰਚ ਚੰਗੀ ਹੋ ਜਾਂਦੀ ਆ। ਪਰ ਤੁਸੀਂ ਤਾਂ ਹੁਣੇ ਹੀ ਇਹਨਾਂ ਦੇ ਹੱਥ 'ਚ ਝੱਲ ਖਿਲਾਰ ਲੱਗ ਗਏ। ਸੋ ਇਹਨਾਂ ਨੇ ਬੇੜੀਆਂ ਪਾਰ ਨਹੀਂ ਲਾਉਣੀਆਂ, ਇਹਨਾਂ ਨੇ ਬੇੜੀਆਂ ਬੇੜੇ ਗਰਕ ਕਰਨੇ ਆ। ਲੋਕਾਂ ਦਾ ਇੱਕ ਰੋਹ ਸੀ, ਗੁੱਸਾ ਸੀ, ਸਿਰਫ ਇੱਕ ਆਪਣੇ ਲੋਕਾਂ ਦੀ ਇੱਕ ਭੇਡ ਚਾਲ ਹੀ ਕਹੂੰਗਾ ਮੈਂ ਵੀ ਚੱਕ ਕੇ ਜੀ। ਔਰ ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਆ ਵੀ ਰਾਜਦੇਵ ਖਾਲਸੇ ਹੋਣੀ ਕੌਣ ਆ, ਭਾਜਪਾ ਦੀ ਇਹ ਚਾਲ ਸੀ, ਉਹ ਕਾਮਯਾਬ ਹੋ ਗਏ। ਔਰ ਤੁਸੀਂ ਵੀ ਜਿਹੜਾ ਆਪਣੇ ਗੁਪਤ ਸੂਤਰਾਂ ਦੇ ਵਿੱਚ ਕਹਿੰਦੇ ਹੋ ਵੀ ਮੈਂ ਭਾਈ ਭਾਜਪਾ ਲਈ ਜਾਊਂਗਾ, ਕਾਂਗਰਸ ਲਈ ਤਾਂ ਮੈਂ ਕਦੇ ਜਾਣਾ ਨਹੀਂਗਾ। ਸੋ ਇਹ ਜਿਹੜੀਆਂ ਗੱਲਾਂ ਇਹ ਸਾਰਾ ਕੁਝ ਬਾਹਰ ਆ ਜਾਂਦਾ ਹੁੰਦਾ ਆ। ਸੋ ਜਿਹੜਾ ਮਾਣ ਇੱਜ਼ਤ ਲੋਕਾਂ ਨੇ ਬਖਸ਼ਿਆ ਉਹਨੂੰ ਰੱਖ ਲਵੋ ਬਰਕਰਾਰ ਕਰਕੇ, ਪਰ ਜਿਹੜੀ ਤੁਸੀਂ ਆਹ ਝੱਲ ਖਿਲਾਰੀ ਆ ਇਹ ਬਹੁਤ ਹੀ ਬਹੁਤ ਹੀ ਨੀਵੇਂ ਪੱਧਰ ਦੀ ਹਰਕਤ ਆ, ਘਿਨਾਉਣੀ ਹਰਕਤ ਆ। ਤੁਹਾਨੂੰ ਇਸ ਚੀਜ਼ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਣਾ ਚਾਹੀਦਾ ਸੀ। ਤੁਹਾਡੀਆਂ ਹਜ਼ਾਰਾਂ ਤਸਵੀਰਾਂ ਉਸ ਬੰਦੇ ਦੇ ਨਾਲ, ਉਸ ਟਾਈਮ ਤੇ ਉਹ ਅੰਮ੍ਰਿਤਪਾਲ ਦਾ ਕੱਚਾ ਚਿੱਠਾ ਸਾਰਾ ਖੋਲੀ ਜਾਂਦਾ ਸੀ ਜਿਹਨੂੰ ਤੁਸੀਂ ਅੱਜ ਕਰਤਾਰ ਕੁਸ਼ੀ ਦਾ ਨਾਂ ਦਿੱਤਾ। ਕੀ ਗੱਲ ਉਦੋਂ ਅੱਖਾਂ ਤੇ ਖੋਪੇ ਚੜੇ ਵੀ ਜਿਹੜੇ ਗਧਿਆਂ ਦੇ ਚੜੇ ਹੁੰਦੇ ਆ ਆਪਣੇ ਘਲਾੜੀ ਵਗੈਰਾ ਜੋੜਨ ਤੇ। ਸੋ ਵਾਕਈ ਤੁਸੀਂ ਇਹ ਜਿਹੜੀ ਨਾ ਬਹੁਤ ਸ਼ਰਮਨਾਕ ਗੱਲ ਕੀਤੀ ਹੈ। ਇੱਕ ਔਰ ਮੈਂਬਰ ਪਾਰਲੀਮੈਂਟ, ਸਰਪੰਚ, ਐਮਐਲਏ ਜਿੱਤਣ ਤੋਂ ਬਾਅਦ ਸਾਂਝੇ ਬੰਦੇ ਹੁੰਦੇ ਨੇ ਸਾਰਿਆਂ ਦੇ, ਵਿਰੋਧੀ ਦੇ ਵੀ ਤੇ ਆਪਦੇ ਸਪੋਰਟਰਾਂ ਦੇ ਵੀ। ਪਰ ਤੁਸੀਂ ਇਹ ਗੱਲ ਕਰਕੇ ਇੱਕ ਇੱਕ ਚੀਜ਼ ਦਿਖਾਤੀ ਵੀ ਕੱਲ ਨੂੰ ਜੇ ਕੋਈ ਖਾਲਿਸਤਾਨ ਆਊਗਾ ਨਾ ਉੱਥੇ ਲਿਹਾਜ਼ਾਂ ਹੀ ਪੁੱਗਣੀਆਂ, ਤੇ ਤੁਹਾਡਾ ਲਿਹਾਜੀ ਕੁਛ ਮਰਜ਼ੀ ਕਰਕੇ ਆ ਜੇ, ਬਘੇਲੇ ਵਰਗੇ ਜਿਹਦੇ ਮਰਜ਼ੀ ਧੀ ਭੈਣ ਤੇ ਸੱਬਲ ਫੇਰ ਕੇ ਆ ਜਾਣ, ਤੇ ਤੁਸੀਂ ਉਹਨਾਂ ਦੀ ਸਪੋਰਟ ਕਰੋਗੇ, ਉਹਨਾਂ ਨੂੰ ਹੀ ਬਚਾਓਗੇ। ਇਹੀ ਤੁਹਾਡੇ ਤੋਂ ਆਸ ਅਸੀਂ ਕਰਦੇ ਹਾਂ ਵੀ ਇਦਾਂ ਦਾ ਹੀ ਤੁਸੀਂ ਰਾਜ ਲੈ ਕੇ ਆਉਣਾ, ਤਾਂ ਹੀ ਅਸੀਂ ਕਹਿੰਦੇ ਵੀ ਭਾਈ ਸਾਨੂੰ ਤੁਹਾਡਾ ਰਾਜ ਨਹੀਂ ਚਾਹੀਦਾਗਾ, ਕਿਉਂਕਿ ਤੁਹਾਡੇ ਤੋਂ ਤਾਂ ਅਸਲੀ ਖਾਲਿਸਤਾਨੀ ਤੇ ਸਾਰੇ ਉਹ ਖੁਦ ਪੱਗਾਂ ਬਚਾਉਂਦੇ ਫਿਰਦੇ ਨੇ। ਪਰ ਤੁਸੀਂ ਆਹ ਕੱਲ ਜਿਹੜੀ ਵੀਡੀਓ ਪਾ ਕੇ ਉਸ ਤੇ ਮੋਹਰ ਲਾਤੀ, ਤੇ ਆਸ ਕਰਦੇ ਹਾਂ ਵੀਡੀਓ ਤੋਂ ਬਾਅਦ ਕੋਈ ਤੁਹਾਨੂੰ ਮਾੜੀ ਮੋਟੀ ਮੱਤ ਆਊਗੀ, ਤੁਹਾਨੂੰ ਰੀਅਲਾਈਜ਼ ਹੋਊਗਾ ਯਾਰ ਮੈਂ ਕੀ ਕਰ ਬੈਠਾ ਹਾਂ। ਸੋ ਇਹਨਾਂ ਭੇਡਾਂ ਨੇ ਪਾਰ ਨਹੀਂ ਲਾਉਣਾ ਖਾਲਸਾ ਜੀ। ਆ ਜਿਹੜੇ ਜਿਨ੍ਹਾਂ ਦੇ ਮਗਰ ਤੁਸੀਂ ਕਰਦੇ ਨਾ, ਉਹ ਮੇਜਰ ਦਾਸਤਾਨ ਦਾ ਗਾਣਾ ਜ਼ਰੂਰ ਸੁਣਿਓ ਵੀ ਚੜੀ ਜਿਨ੍ਹਾਂ ਦੇ ਉਂਗਲਾਂ ਤੇ ਫਿਰਦੀ ਨਹੀਂ। ਤੈਨੂੰ।